ਪੰਜਾਬੀਓ, ਬਹੁਤ ਵੱਡੀ ਜੋ ਖਬਰ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਉਹਨਾਂ ਦੇ ਸਾਥੀਆਂ ਨੂੰ ਕਿਹਾ ਗਿਆ ਸੀ ਵੀ ਜੋ ਉਹਨਾਂ ਦੇ ਸਾਥੀ ਪੰਜਾਬ ਦੇ ਵਿੱਚ ਲਿਆਤੇ ਜਾਣਗੇ, ਜੋ ਜ਼ਿਲ੍ਹਾ ਪੰਜਾਬ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਰੱਖੇ ਜਾਣਗੇ, ਡਿਬਰੂਗੜ੍ਹ ਤੋਂ ਸਿੱਧਾ ਪੰਜਾਬ ਲਿਆਉਣ ਦੀ ਤਿਆਰੀ ਦੇ ਵਿੱਚ ਆ। ਜੋ ਕਿ ਹੁਣ ਦੀਆਂ ਤਾਜ਼ਾ ਖਬਰਾਂ, ਜਿਹਦੇ ਵਿੱਚ ਕਿਹਾ ਗਿਆ ਅੰਮ੍ਰਿਤਪਾਲ ਸਿੰਘ ਵੀ ਪੰਜਾਬ ਦੇ ਵਿੱਚ ਲਿਆਇਆ ਜਾਣਗੇ, ਕਿਉਂਕਿ ਉਹਨਾਂ ਦਾ ਕਹਿਣਾ ਇਹ ਆ ਵੀ NSA ਜਿਹੜੀ ਲੱਗੀ ਸੀ ਉਹ ਟੁੱਟ ਚੁੱਕੀ, ਜਿਹੜੀ ਇਹਨਾਂ ਦੇ ਸਾਥੀਆਂ ਤੋਂ NSA ਲੱਗੀ ਸੀ ਉਹ ਵੀ ਟੁੱਟ ਚੁੱਕੀ, ਤੇ ਜੋ ਹੁਣ ਅੰਮ੍ਰਿਤਪਾਲ ਵੀ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ। ਹੁਣ ਬਹੁਤ ਵੱਡੀ ਖੁਸ਼ਖਬਰੀ ਇਹ ਆ, ਕਿਉਂਕਿ ਪੰਜਾਬ ਨੂੰ ਇੰਤਜ਼ਾਰ ਸੀ, ਬੱਚੇ ਬੱਚੇ ਦੇ ਦਿਲ ਦੇ ਵਿੱਚ ਅੰਮ੍ਰਿਤਪਾਲ ਸਿੰਘ ਬੈਠਾ। ਕਿਉਂਕਿ ਜੇ ਗੱਲ ਕਰੀਏ ਸਾਡੀਆਂ ਪੰਜਾਬ ਸਰਕਾਰਾਂ ਦੀ, ਬਹੁਤ ਇੱਕ ਮਾੜੀਆਂ ਸਰਕਾਰਾਂ ਕਿੰਨਾਂ ਨੇ NSA ਲਾ ਕੇ ਤਾਂ ਇਹਨਾਂ ਨੂੰ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ। ਤਾਂ ਹੁਣ ਦੇਖਣਾ ਇਹ ਬਣਦਾ ਵੀ ਅੰਮ੍ਰਿਤਪਾਲ ਕਿਸ ਦਿਨ ਬਾਹਰ ਆਉਂਦਾ, ਕਿਉਂਕਿ 18 ਤਰੀਕ ਨੂੰ ਤਾਂ ਉਹਦੀ ਵੈਸੇ ਵੀ ਸੁਣਵਾਈ ਹੈਗੀ ਹੈਗੀ ਹੈ ਕੱਲ੍ਹ ਨੂੰ। ਤਾਂ ਉਹਨੂੰ ਹੁਣ ਬਹੁਤ ਜਲਦ ਪੰਜਾਬ ਦੇ ਵਿੱਚ ਲਿਆਤਾ ਜਾ ਰਿਹਾ, ਜਿਹੜੇ ਉਹਦੇ ਸਾਥੀ ਆ। ਤੇ ਕਿਹਾ ਗਿਆ ਵੀ ਅੰਮ੍ਰਿਤਸਰ, ਜੋ ਆਪਣੇ ਅੰਮ੍ਰਿਤਸਰ ਜੇਲ੍ਹ ਆ ਜਿਹੜੀ ਪੰਜਾਬ ਦੇ ਵਿੱਚ, ਤਾਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਤੋਂ ਸਿੱਧਾ ਪੰਜਾਬ 'ਚ ਸ਼ਿਫਟ ਹੋਣਗੇ। ਕਹਿਣ ਦਾ ਮਤਲਬ ਉਹਨਾਂ ਦੇ ਜਿਹੜੇ ਸਾਥੀ ਦੱਸਿਆ ਗਿਆ, ਜਿਨ੍ਹਾਂ ਦਾ ਅਜਨਾਲਾ ਕਾਂਡ ਦੇ ਵਿੱਚ ਪੂਰੀ ਤਰ੍ਹਾਂ ਹੱਥ ਆ, ਜਿਨ੍ਹਾਂ ਕਿ ਉੱਥੋਂ ਦੀ ਪੁਲਿਸ ਨੇ ਦੱਸਿਆ ਗਿਆ ਵੀ ਜਿਹੜਾ ਅਜਨਾਲਾ ਕਾਂਡ ਹੋਇਆ ਤਾਂ ਉਹ ਇੱਕ ਸਾਥੀ ਇਹਨਾਂ ਦਾ ਜਿਹੜਾ ਗ੍ਰਿਫਤਾਰ ਕੀਤਾ ਸੀ, ਉਹਨੂੰ ਛੁਡਾਉਣ ਦੇ ਚੱਕਰ ਦੇ ਵਿੱਚ ਇਹ ਕੇਸ ਦਰਜ ਹੁੰਦਾ 307 ਦਾ, ਹਾਂ 307। ਤਾਂ ਜੋ ਇਹਨਾਂ ਨੇ ਦੱਸਿਆ ਗਿਆ ਵੀ ਉਹ ਜਿਹੜੇ 2 ਸਾਲ ਹੋ ਗਏ ਇਹਨਾਂ ਤੋਂ ਉਹ ਕੇਸ ਝੂਠੇ ਸਾਬਤ ਹੁੰਦੇ ਆਏ ਆ, ਕਿਉਂਕਿ ਕੋਰਟ ਬੰਨੀਓਂ ਕੋਈ ਹਜੇ ਤੱਕ ਸਬੂਤ ਨਹੀਂ ਮਿਲੇ ਸੀ। ਪਰ ਪੂਰੀ ਜਾਣਕਾਰੀ ਵਾਸਤੇ ਉਹਨਾਂ ਨੂੰ ਅਜਨਾਲਾ ਜੋ ਇਹ ਹਮਲਾ ਹੋਇਆ ਸੀਗਾ ਜਿਹੜਾ ਉੱਥੇ, ਤਾਂ ਉਹਦਾ ਕਹਿਣ ਦਾ ਮਤਲਬ ਇਹ ਹੈਗਾ ਉਹਨਾਂ ਦਾ, ਜੋ ਇਹਨਾਂ ਦੇ ਮਾਨ ਸਿੰਘ ਖਾਰਾ, ਜਿਹਦਾ ਕਿ ਬਹੁਤ ਵੱਡਾ ਇੱਕ ਯੋਗਦਾਨ ਆ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਸਤੇ ਤੇ ਉਹਨਾਂ ਦੇ ਸਾਥੀਆਂ ਨੂੰ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਰਿਹਾਈ ਦੇ ਮੋਰਚੇ ਵੀ ਰੱਖੇ ਗਏ ਸੀ। ਤਾਂ ਇਹ ਸਰਕਾਰਾਂ ਜੋ ਹਕੂਮਤਾਂ, ਪੰਜਾਬ ਦੀ ਸਰਕਾਰ ਨੂੰ ਇਹ ਬਹੁਤ ਵੱਡਾ ਇੱਕ, ਇਹ ਪੰਜਾਬ ਸਰਕਾਰ ਦਾ ਹੀ ਇੱਕ ਬਹੁਤ ਵੱਡਾ ਹੱਥ ਆ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਲਿਆਉਣ ਦੀ। ਜਦੋਂ ਵੀ ਕੋਈ ਗੱਲ ਚੱਲਦੀ ਸੀ, ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ ਸੀ। ਪਰ ਹੁਣ ਜਿਹੜਾ ਇਹ ਸਾਰੀ ਗੱਲ ਕੋਰਟ ਤੇ ਸਿੱਟਤੀ ਆ, ਕਿਉਂਕਿ ਜਿਹੜਾ ਅਜਨਾਲਾ ਕਾਂਡ ਹੋਇਆ ਉਹਦੀ ਇਨਕੁਆਇਰੀ ਕਰੂਗੀ ਪੁਲਿਸ, Punjab police ਲਿਆਉਣਗੇ। ਤੇ ਬਾਕੀ ਦੂਜਾ ਨੰਬਰ ਰਹਿ ਗਈ ਗੱਲ ਕੋਰਟ ਦੀ, ਕਿਉਂਕਿ ਉਹਨਾਂ ਦੇ ਵਕੀਲ ਦਾ ਇਹ ਕਹਿਣਾ ਵੀ 2 ਸਾਲ ਹੋ ਗਏ ਇਹਨਾਂ ਦੇ, ਕਿਉਂਕਿ ਇਹਨਾਂ ਨੂੰ ਜੇਲ੍ਹ ਦੇ ਵਿੱਚ NSA ਵੀ ਇਹਨਾਂ ਦੀ ਟੁੱਟਣ ਜਾ ਰਹੀ ਆ, ਤਾਂ ਜਿਹਦੇ ਵਿੱਚ ਹੁਣ ਜਿਹੜੇ ਇਹਨਾਂ ਦੇ ਉੱਤੇ ਦੋਸ਼ ਲੱਗੇ ਆ, ਜੇ ਤਾਂ ਉਹ ਸਾਬਤ ਹੋ ਗਏ, ਕਿਉਂਕਿ 2 ਸਾਲ ਹੋ ਗਏ ਕੋਈ ਹਜੇ ਤੱਕ ਸਬੂਤ ਨਹੀਂ ਮਿਲਿਆ, ਤਾਂ ਕੋਰਟ ਦੇ ਬੰਨੀਓਂ ਇਹ ਕੇਸ ਜਿਹੜਾ ਪਹਿਲਾਂ NSA ਟੁੱਟਣ ਜਾ ਰਹੀ ਆ। ਤਾਂ ਦੂਜਾ ਨੰਬਰ ਜਿਹੜੀ ਰਹਿ ਗਈ ਗੱਲ ਇਹਨਾਂ ਦੇ ਉੱਤੇ ਕੇਸ ਦੀ, ਜਿਹੜਾ ਇਹ ਅਜਨਾਲਾ ਕਾਂਡ ਹੋਇਆ, ਕੋਈ ਵੀ ਇਹਨਾਂ ਉੱਪਰ ਕੋਈ ਹਥਿਆਰ ਬਰਾਮਦ ਨਹੀਂ ਹੋਏ, ਕੋਈ ਇਹਨਾਂ ਉੱਪਰ ਹਜੇ ਤੱਕ ਕੋਈ ਸਬੂਤ ਨਹੀਂ ਮਿਲੇ।
ਵੀ ਇਹਨਾਂ ਨੇ ਕੋਈ ਅਜਨਾਲਾ ਜਿਹੜਾ ਕਾਂਡ ਕੀਤਾਗਾ। ਹਾਂ, ਜੋ ਇਹ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ ਹੈ, ਜਿਹੜਾ ਇਹਨਾਂ ਦੇ ਵਕੀਲ ਦਾ ਕਹਿਣਾ ਵੀ ਸਰਕਾਰ ਇੱਕ ਫਸਾਉਣਾ ਚਾਹੁੰਦੀ ਸੀ ਅੰਮ੍ਰਿਤਪਾਲ ਨੂੰ, ਪਰ ਸਰਕਾਰ ਹੁਣ ਨਾਕਾਮ ਹੁੰਦੀ ਆਉਂਦੀ ਆ, ਕਿਉਂਕਿ ਪੰਜਾਬ ਦੀ ਸਰਕਾਰ ਇਸ, ਕਿਉਂਕਿ ਹੁਣ ਇਹ ਹੈਗੀ ਗੱਲ ਕੋਰਟ ਦੀ ਆ। ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਪੰਜਾਬ ਸਰਕਾਰ ਦਾ ਬਹੁਤ ਵੱਡਾ ਹੱਥ ਆ ਫਸਾਉਣ ਦਾ ਅੰਮ੍ਰਿਤਪਾਲ ਸਿੰਘ ਨੂੰ। ਤਾਂ ਹੁਣ ਇਹ ਚਾਹੇ ਤਾਂ ਇਹਨੂੰ ਦੂਆ ਕਹਿ ਲਓ, ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਸਿੱਖ ਨੌਜਵਾਨਾਂ ਨੂੰ ਇੰਤਜ਼ਾਰ ਸੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ। ਤਾਂ ਹੁਣ ਸਾਰਿਆਂ ਦਾ ਇੰਤਜ਼ਾਰ ਖਤਮ ਹੋਣ ਚੱਲਿਆ, ਕਿਉਂਕਿ ਇੱਕ ਮੁਹਿੰਮ ਚੱਕਣ ਜਾ ਰਹੇ ਆ ਅੰਮ੍ਰਿਤਪਾਲ ਸਿੰਘ। ਜਦੋਂ ਬਾਹਰ ਆਉਣਗੇ, ਤੁਰੰਤ ਉਹਨਾਂ ਨੇ ਪੰਜਾਬ ਦੇ ਮੁੱਦੇ ਚੱਕਣੇ ਆ, ਪੰਜਾਬ ਦੇ ਨਸ਼ਿਆਂ ਦੇ ਮੁੱਦਿਆਂ ਤੇ ਗੱਲ ਕਰਨੀ ਆ ਤੇ ਸਿੰਘ ਸਾਜੇ ਜਾਣਗੇ, ਪੰਜਾਬ ਸਿੱਖੀ ਦੀ ਗੱਲ ਚੱਲਣੀ ਆ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਅੰਮ੍ਰਿਤਪਾਲ ਨੂੰ ਨਹੀਂ ਲਿਆਉਣਾ ਚਾਹੁੰਦੀ ਸੀ। ਇਸ ਕਰਕੇ ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੀ, ਕਿਉਂਕਿ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਹਾ ਵੀ ਤੁਰੰਤ ਉਹਦੇ ਉੱਤੇ ਯੂਏਪੀਏ ਲਾਇਆ ਜਾਂਦਾ ਵੀ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਬਾਹਰ ਨਾ ਆ ਜਾਏ। ਖਾਸ ਕਰਕੇ ਹੁਣ ਜੋ ਪੰਜਾਬ ਦੇ ਆਪਣੇ ਜਿੰਨੇ ਵੀ ਸਿੱਖ ਨੌਜਵਾਨ ਆ, ਆਪਣੀਆਂ ਮਾਤਾ ਭੈਣਾਂ, ਜੋ ਮਾਵਾਂ ਨੂੰ ਵੀ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣ, ਕਿਉਂਕਿ ਇਹ ਪੰਜਾਬ ਸਰਕਾਰ ਤੋਂ, ਸੀਐਮ ਭਗਵੰਤ ਮਾਨ ਤੋਂ ਸਾਰਿਆਂ ਨੇ, ਕਹਿਣ ਦਾ ਮਤਲਬ ਸਾਰੇ ਪਾਸੇ ਫਿੱਟ ਮੂਹੀ ਮਿਲ ਰਹੀ ਹੈ ਇਹਨਾਂ ਨੂੰ। ਕੁਝ ਚੰਗਾ ਤਾਂ ਕਰਿਆ ਨਹੀਂ, ਵਾਅਦੇ ਵੱਡੇ ਵੱਡੇ ਕਰ ਲਏ ਲੋਕਾਂ ਨਾਲ। ਤਾਂ ਹੁਣ ਜੇ ਗੱਲ ਕਰੀਏ, ਪਹਿਲਾਂ ਕਾਂਗਰਸ ਤੇ ਅਕਾਲੀ 25 ਸਾਲ ਤੋਂ ਰਾਜ ਇਹਨਾਂ ਨੇ ਕਰਿਆ, 2.75 ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਇਹਨਾਂ ਲਈ ਵੀ ਕੁਛ ਮੈਂ ਕਹਿੰਦਾ ਡੱਕਾ ਵੀ ਨਹੀਂ ਤੋੜਿਆ ਤੇ ਚਾਰੇ ਪਾਸੋਂ ਪਿੱਟ ਮੂਹੀ ਮਿਲ ਰਹੀ ਹੈ ਇਹਨਾਂ ਨੂੰ। ਤਾਂ ਜਦੋਂ ਇਹਨੂੰ ਪਤਾ ਲੱਗਿਆ ਵੀ ਹੁਣ ਮੇਰੀ ਸਰਕਾਰ ਜਾਣ ਵਾਲੀ ਆ, ਇੱਕ ਨਵੀਂ ਮੁਹਿੰਮ ਚੱਕਦਾ ਨਸ਼ੇ ਤਸਕਰਾਂ ਦੇ ਘੱਟ ਹੋਣ ਦੀ। ਤਾਂ ਇਹ ਮੁਹਿੰਮ ਕਿਹਦੀ ਸੀ? ਇਹਨੂੰ ਪਤਾ ਸੀ ਵੀ Amritpal Singh ਦੀ ਆਵਾਜ਼ ਪੰਜਾਬ ਦੇ ਵਿੱਚ ਉੱਠ ਰਹੀ ਆ, ਜੇ ਅੰਮ੍ਰਿਤਪਾਲ ਸਿੰਘ ਬਾਹਰ ਆਉਂਦਾ ਤਾਂ ਮੈਨੂੰ ਕੌਣ ਪੁੱਛੂਗਾ? ਸਾਡੇ ਪੰਜਾਬ ਦੇ ਵਿੱਚ ਜੇ ਅੰਮ੍ਰਿਤਪਾਲ ਆਉਂਦਾ ਤਾਂ ਮੈਂ, ਜਦੋਂ ਜੇਲ੍ਹ ਦੇ ਵਿੱਚ ਇੱਕ ਇਨਸਾਨ ਨੂੰ ਜਿਤਾ ਸਕਦੇ ਆ ਲੋਕ ਇੰਨਾ ਪਿਆਰ ਸਤਿਕਾਰ ਨਾਲ, ਉਹਨਾਂ ਨੂੰ 4,97,000 ਵੋਟ ਪਈ ਹੈ ਜਿਹੜੀ, ਤੇ 1,97,000 ਵੱਧ ਕੇ ਵੋਟ ਪਈ ਹੈ। ਇਹਨਾਂ ਨੇ ਸੋਚਿਆ ਜਦੋਂ ਅੰਦਰ ਬੈਠੇ ਨੂੰ ਇਹਨਾਂ ਨੇ ਲੋਕਾਂ ਨੇ ਜਿਤਾ ਸਕਦੇ ਆ ਤੇ ਅੰਮ੍ਰਿਤਪਾਲ ਬਾਹਰ ਆਉਂਦੇ ਆ ਤਾਂ ਮੁਹਿੰਮ ਉਹਨੇ ਪੰਜਾਬ ਦੇ ਮੁੱਦਿਆਂ ਦੀ ਚੱਕਣੀ ਆ, ਤਾਂ ਨਸ਼ਿਆਂ ਦੀ ਰੋਕ ਲਾਉਣੀ ਆ, ਤਾਂ ਫਿਰ ਸਾਡੇ ਕੰਮ ਨਹੀਂ ਚੱਲਣੀ। ਇਸ ਕਰਕੇ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਾਂ ਹੁਣ ਚਾਹੇ ਤਾਂ ਇਹਨੂੰ ਲੋਕਾਂ ਦੀਆਂ ਦੁਆ ਕਹਿ ਲਓ, ਬਹੁਤ ਜਲਦ ਉਹਨਾਂ ਦੇ ਸਾਥੀ ਵੀ, ਜੋ ਐਨਐਸਏ ਪਹਿਲਾਂ ਕਿਹਾ ਗਿਆ ਸੀ ਵੀ ਐਨਐਸਏ ਉਹਨਾਂ ਦੇ ਸਾਥੀਆਂ ਤੋਂ ਟੁੱਟਣ ਜਾ ਰਹੀ ਆ, ਹੁਣ ਨਾਲ ਨਾਲ ਉਹਨਾਂ ਦੇ ਵਕੀਲ ਦਾ ਕਹਿਣਾ ਵੀ ਅੰਮ੍ਰਿਤਪਾਲ ਤੋਂ ਵੀ ਐਨਐਸਏ ਟੁੱਟਣ ਜਾ ਰਹੀ ਆ। ਤਾਂ ਉਹ ਵੀ ਇੱਕ ਮਹੀਨੇ ਬਾਅਦ, 10-20 ਦਿਨਾਂ ਬਾਅਦ, ਜਿਵੇਂ ਉਹਨਾਂ ਦੇ ਵਕੀਲ ਦਾ ਕਹਿਣਾ ਗਾ, ਤਾਂ ਉਹ ਵੀ ਪੰਜਾਬ ਦੇ ਵਿੱਚ ਲਿਆਏ ਜਾਣਗੇ, ਕਿਉਂਕਿ ਉਹ ਜਿਹੜੇ ਹਿਸਾਬ ਨਾਲ ਪਹਿਲਾਂ ਉਹਨਾਂ ਦੇ ਸਾਥੀ ਜਦੋਂ ਅਰੈਸਟ ਹੁੰਦੇ ਆ ਤਾਂ ਅੰਮ੍ਰਿਤਪਾਲ ਸਿੰਘ ਅਪ੍ਰੈਲ 'ਚ ਹੁੰਦਾ, ਉਹ ਮਾਰਚ 'ਚ ਹੁੰਦੇ ਆ।
ਤਾਂ ਹੁਣ ਕਹਿਣ ਦਾ ਮਤਲਬ ਇਹ ਆ, ਅੱਗੇ ਪਿੱਛੇ ਇਹ ਜਦੋਂ ਗ੍ਰਿਫਤਾਰ ਹੋਏ, ਉਹਦੇ ਹਿਸਾਬ ਨਾਲ ਅੱਗੇ ਪਿੱਛੇ ਬਾਹਰ ਆਉਣਗੇ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਹੈ, ਜੋ ਬਹੁਤ ਵੱਡੀ ਖੁਸ਼ਖਬਰੀ ਸੀ ਅੱਜ ਦੀ। ਉਹਨਾਂ ਤੋਂ ਐਨਐਸਏ ਵੀ ਟੁੱਟ ਗਈ ਹੈ ਤੇ ਜਿਹੜੇ ਆਪਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ, ਬਹੁਤ ਜਲਦ ਬਾਹਰ ਆਉਣ ਜਾ ਰਹੇ ਆ। ਪਹਿਲੀ ਗੱਲ ਦੱਸੀ ਆਪਾਂ, ਐਨਐਸਏ ਟੁੱਟ ਗਈ ਤਾਂ ਉਹਨਾਂ ਦੇ ਵਕੀਲ ਦਾ ਕਹਿਣਾ ਇਹ ਵੀ ਹੈ ਵੀ ਜ਼ਮਾਨਤ ਤੇ ਵੀ ਬਾਹਰ ਆ ਸਕਦੇ ਆ, ਪੰਜਾਬ ਦੇ ਵਿੱਚ ਲਿਆਂਦੇ ਜਾਣਗੇ ਉਹਦੇ ਸਾਥੀ ਤੇ ਅੰਮ੍ਰਿਤਪਾਲ ਸਿੰਘ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਆ, ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਹੁੰਦੀ ਆ ਤਾਂ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ ਜੀ ਤੇ ਇੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।